ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪਿਆਰੀ ਤੇ ਸਾਧ ਸੰਗਤ ਜੀ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਵਧੀਆ ਮੌਕਾ ਦਿੱਤਾ ਗੁਰੂ ਘਰ ਪਿੰਡ ਦੀ ਸੇਵਾ ਕਰਨ ਦਾ। ਤੇ ਤੁਸੀਂ ਇਹੋ ਮਿਹਰ ਭਰਿਆ ਹੱਥ ਰੱਖਣਾ ਕਿ ਮੈਂ ਪਿੰਡ ਦੀ ਸੇਵਾ ਮਨੋਂ ਤਨੋਂ ਹੋ ਕੇ ਸਾਫ ਸੁਥਰੀ ਸੇਵਾ ਤੇ ਸਾਫ ਸੁਥਰੇ ਪਿੰਡ ਨੂੰ ਸਾਫ ਸੁਥਰਾ ਹੋਰ ਬਣਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਸੰਮਤੀ ਨਾਲ ਚੁਣੇ ਗਏ ਹੋ, ਕਿੰਨੀ ਕੁ ਖੁਸ਼ੀ ਹੈ? ਸਭ ਨਾਲੋਂ ਵੱਡੀ ਗੱਲ ਹੈ, ਤੁਹਾਡੀ ਅੱਖਾਂ 'ਚ ਅੱਥਰ ਵੀ ਹੈਗੇ ਨੇ, ਕਿੰਨਾ ਕੁ ਖੁਸ਼ੀ ਹੋ ਰਹੀ ਹੈ ਜੀ ਤੁਹਾਨੂੰ, ਕਿੰਨੀ ਕੁ?
ਖੁਸ਼ੀ ਤੇ ਆਂਸੂ ਆ, ਇਹ ਖੁਸ਼ੀ ਤੇ ਆ।
ਹਾਂਜੀ,
ਮੈਂ ਪਿੰਡ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬੜੀ ਸਹਿਮ ਸੰਮਤੀ ਦੇ ਨਾਲ ਮੈਨੂੰ ਚੁਣੀ ਆ। ਇਸ ਕਰਕੇ ਮੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਪਿੰਡ ਦੀ ਸਾਰਿਆਂ ਦੀ ਆਗਿਆਕਾਰ ਰੱਖੇ ਤੇ ਸੇਵਾ ਕਰਨ ਦਾ ਬਲ ਬਖਸ਼ੇ।
ਕਿਹੜੇ ਕਿਹੜੇ ਕੰਮ ਤੁਸੀਂ ਸੋਚਦੇ ਪ੍ਰਾਇੋਰਟੀ ਤੇ ਹੋਣੇ ਚਾਹੀਦੇ ਆ ਜੀ ਕੰਮ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਸਭ ਤੋਂ ਪਹਿਲੇ ਤੇ ਇੱਕ ਛੱਪੜ ਸਾਡਾ ਖਰਾਬ ਆ, ਉਸ ਦੀ ਸੇਵਾ ਕੀਤੀ ਜਾਵੇ ਸਾਰੇ ਰਲ ਮਿਲ ਕੇ। ਉਸ ਤੋਂ ਬਾਅਦ ਜੋ ਕੁਰਸੀਆਂ ਰੱਖਣੀਆਂ ਆਲੇ ਦੁਆਲੇ ਪਿੰਡ ਦੇ, ਉਹ ਰੱਖੀਆਂ ਜਾਣ। ਉਸ ਤੋਂ ਬਾਅਦ ਜੋ ਵੀ ਵਾਹਿਗੁਰੂ ਗਰੰਟੀ ਆਏਗੀ, ਪਾਣੀ ਦਾ ਨਿਕਾਸ ਹੋਵੇ ਤੇ ਜੋ ਵੀ ਗਰੰਟੀ ਆਏਗੀ ਗ੍ਰਾਂਟ, ਸਾਰੇ ਰਲ ਮਿਲ ਕੇ ਸੇਵਾ ਕਰਕੇ ਉਸ ਗ੍ਰਾਂਟ ਨੂੰ ਲਾਵਾਂਗੇ ਚੰਗੇ ਥਾਂ ਤੇ।
ਪਹਿਲੀ ਵਾਰ ਦੇਖਣ ਨੂੰ ਮੇਰਾ ਸਾਰੀਆਂ ਸਰਕਾਰਾਂ ਮਿਲ ਕੇ ਜਿਹੜਾ ਆ ਉਹ ਇਸ ਤਰ੍ਹਾਂ ਉਪਰਾਲਾ ਕਰ ਰਹੀਆਂ ਨੇ, ਜਿਸ ਵਿੱਚ ਸਰਬਸੰਮਤੀ ਦੇ ਨਾਲ 5 ਲੱਖ ਰੁਪਏ ਦੇਣ ਦੀ ਗੱਲ ਸਰਕਾਰ ਵੱਲੋਂ ਵੀ ਕਹੀ ਗਈ। ਲੱਗਦਾ ਕਿ ਫਾਇਦਾ ਮਿਲੇਗਾ 5 ਲੱਖ ਰੁਪਏ ਦੇ ਨਾਲ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਜਾਏਗਾ?
ਜ਼ਰੂਰ ਮਿਲੇਗਾ, ਜ਼ਰੂਰ। ਜਿਹੜੇ ਕਹਿ ਰਹੇ ਆ ਜ਼ਰੂਰ ਦੇਣਗੇ, ਜ਼ਰੂਰ।
ਸਰਕਾਰਾਂ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਸਨ, ਕਈ ਸਰਕਾਰਾਂ ਦੇ ਨੁਮਾਇੰਦੇ ਹੋਣਗੇ ਇੱਥੇ, ਉਹਨਾਂ ਵੱਲੋਂ ਵੀ ਸਰਬਸੰਮਤੀ ਦਿਖਾਈ ਗਈ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਇਹੋ ਦਿਖਾਈ ਗਈ ਜੀ। ਹਾਂਜੀ ਹਾਂਜੀ, ਛੇਵੀਂ ਵਾਰ ਸਾਡੇ ਪਿੰਡ ਦੀ ਇੰਨਾ ਪਿਆਰ, ਇੰਨਾ ਥਪਾਕ ਹੈ, ਵਾਹਿਗੁਰੂ ਇੱਦਾਂ ਰੱਖੇ। ਛੇਵੀਂ ਵਾਰ ਸਹਿਮਤੀ ਦੇ ਨਾਲ ਪੰਚਾਇਤ ਬਣੀ ਚੁਣੀ ਗਈ ਹੈ।
ਰਿਕਾਰਡ ਬਣਾਤਾ ਕਹਿੰਦਾ ਮਤਲਬ।
ਰਿਕਾਰਡ ਕਾਇਮ ਕਰ ਦਿੱਤਾ। ਇਹ ਵਾਹਿਗੁਰੂ ਰਿਕਾਰਡ ਕਾਇਮ ਰੱਖੇ ਸੱਚੇ ਪਾਤਸ਼ਾਹ।
ਇਹ
ਆ ਤੁਹਾਡਾ ਨਾਮ ਪਹਿਲਾਂ ਦੱਸ ਦਿਓ ਜੀ।
ਮੇਰਾ ਨਾਮ ਕਸ਼ਮੀਰ ਸਿੰਘ।
ਕਸ਼ਮੀਰ ਸਿੰਘ ਜੀ, ਸਰਬਸੰਮਤੀ ਨਾਲ ਇਹ ਰਿਕਾਰਡ ਹੈ, ਛੇਵੀਂ ਵਾਰ ਤੁਹਾਡਾ ਜਿਹੜਾ ਸਰਪੰਚ ਸਰਬਸੰਮਤੀ ਨਾਲ ਚੁਣੇਗਾ, ਕੀ ਕਹਿਣਾ ਚਾਹੋਗੇ ਸਰ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਠੀਕ ਹੈ ਨਾ। ਅਸੀਂ ਪੂਰਾ ਸਰਪੰਚ ਦਾ ਸਾਥ ਦੇਵਾਂਗੇ, ਇਮਾਨਦਾਰੀ ਨਾਲ ਕੰਮ ਕਰਾਂਗੇ। ਕੋਈ ਵੀ ਅੱਧੀ ਰਾਤ ਵੀ ਸਾਡੇ ਕੋਲ ਆਊਗਾ, ਉਹਦੇ ਨਾਲ ਤੁਰਾਂਗੇ, ਠੀਕ ਹੈ ਨਾ। ਜੋ ਵੀ ਪਿੰਡ ਦਾ ਵਿਕਾਸ ਹੋਣ ਵਾਲਾ ਜ਼ਰੂਰ ਕਰਾਂਗੇ। ਕੁਝ ਹੋ ਸਕਿਆ ਤੇ ਮਹਾਰਾਜ ਨੇ ਸੁੱਖ ਰੱਖੀ ਤੇ ਆਪਣੇ ਕੋਲੋਂ ਵੀ ਕਰਾਂਗੇ। ਬਾਕੀ ਐਮਐਲਏ ਕੋਲ, ਮੰਤਰੀ ਕੋਲ, ਸਾਰਿਆਂ ਕੋਲ ਜਾਵਾਂਗੇ। ਅਸੀਂ ਜ਼ਰੂਰ ਇਹਨਾਂ ਨਾਲ ਦਿਲੋਂ ਮਨੋਂ ਹੋ ਕੇ ਚੱਲਾਂਗੇ।
ਕਿਹੜੀ ਕਿਹੜੀ ਮੁਸ਼ਕਲਾਤਾਂ ਜਿਹੜੀਆਂ ਜੀ ਹੱਲ ਕੱਢਿਆ ਜਾ ਸਕਦਾ ਵਾ? ਜਿਸ ਤਰ੍ਹਾਂ ਅਸੀਂ ਆ ਰਹੇ ਸੀ, ਸੜਕ ਵੀ ਥੋੜੀ ਜਿਹੀ ਖਰਾਬ ਸੀ, ਕਿ ਉਹਨੂੰ ਵੀ ਕੀਤਾ ਜਾਏਗਾ ਠੀਕ?
ਕੀਤਾ ਜਾਊਗਾ। ਅਸੀਂ ਗਏ ਸੀ ਐਮਪੀ ਦੇ ਕੋਲ, ਐਮਐਲਏ ਦੇ ਕੋਲ ਗਏ, ਉਹਨਾਂ ਨੇ ਭਰੋਸਾ ਦਿਵਾਇਆ ਕਿ ਤੁਹਾਡੀ ਸੜਕ ਠੀਕ ਹੋਊਗੀ, ਠੀਕ ਆ।
ਹੋਰ ਕਿਹੜੇ ਕਿਹੜੇ ਮੁੱਦੇ ਨੇ ਤੁਹਾਡੇ ਇਲਾਕੇ?
ਹੋਰ ਮੁੱਦੇ ਜਿੱਦਾਂ ਜਿੱਦਾਂ ਸਾਨੂੰ ਗ੍ਰਾਂਟ ਆਊਗੀ, ਜੋ ਵੀ ਪਿੰਡ ਦਾ ਮੁੱਦਾ ਹੋਊਗਾ, ਪੂਰੇ ਪਿੰਡ ਨੂੰ ਪੁੱਛਿਆ ਜਾਏਗਾ ਸਰਬਸੰਮਤੀ ਨਾਲ ਵੀ ਜਿੱਧਰ ਵੀ। ਇਹ ਨਹੀਂ ਕਿ ਮੇਰੀ ਕਿਸੇ ਨਾਲ ਲੜਾਈ ਹੋਈ ਤੇ ਮੈਂ ਉੱਧਰ ਨਹੀਂ ਜਾਵਾਂਗਾ, ਪਹਿਲਾਂ ਉਹਨੂੰ ਪੁੱਛ ਕੇ ਆਵਾਂਗਾ। ਨਾਲ ਸਰਪੰਚ ਨੂੰ ਖੜਾਂਗਾ, ਨਾਲ ਮੈਂਬਰਾਂ ਨੂੰ ਖੜਾਂਗਾ।
ਪਹਿਲਾਂ ਉਹਦਾ ਵਿਕਾਸ ਕੀਤਾ ਜਾਊਗਾ।
ਲੇਕਿਨ ਪੰਜਾਬ ਦੇ ਵਿੱਚ ਇੱਕ ਨਸ਼ਾ ਬੜਾ ਵੱਡਾ ਮੁੱਦਾ ਹੈ ਜੀ।
ਨਹੀਂ, ਇਹ ਗੱਲ ਨੂੰ ਤੇ ਸਤਿਗੁਰੂ ਦੀ ਕਿਰਪਾ, ਬਾਬੇ ਕੁੱਲੀ ਵਾਲਿਆਂ ਦੀ ਬੜੀ ਕਿਰਪਾ, ਸਾਡੇ ਪਿੰਡ 'ਚ ਨਸ਼ਾ ਨਹੀਂ ਹੈਗਾ। ਸਿਰਫ ਸਾਡਾ ਵੀਰ ਪੈਗਲ ਜ਼ਰੂਰ ਲਾਉਂਦਾ ਹੈ, ਲਖਨ ਸਿੰਘ, ਠੀਕ ਹੈ ਨਾ?
24 ਇਸ ਵਾਰ ਵੀ ਜਿਹੜਾ ਜਿਵੇਂ ਸਰਬਸੰਮਤੀ ਨਾਲ ਚੁੱਕਿਆ ਗਿਆ, ਭਵਿੱਖ ਵਿੱਚ ਵੀ ਕੀ ਲੱਗਦਾ ਕਿ ਇਸ ਤਰ੍ਹਾਂ ਹੀ ਚੁਣੇ ਜਾਣਗੇ?
ਹਾਂ, ਅਗਲੀ ਵਾਰ ਵੀ ਇਦਾਂ ਹੀ ਹੋਊਗਾ ਜੀ। ਅੱਗਾ ਹੀ ਹਰ ਵਾਰੀ ਕੋਸ਼ਿਸ਼ ਇਹੋ ਕਰਾਂਗੇ ਵੀ ਸਾਡੀ ਜਿਹੜੀ ਪੰਚਾਇਤ ਸਰਬਸੰਮਤੀ ਨਾਲ ਬਣੇ। ਹੁਣ ਜੇ ਇਸ ਵਾਰ ਸਾਨੂੰ ਲੋਕਾਂ ਨੇ ਮੌਕਾ ਦਿੱਤਾ, ਸੰਗਤ ਨੇ ਮੌਕਾ ਦਿੱਤਾ, ਅਗਲੀ ਵਾਰ ਅਸੀਂ ਦੂਜਿਆਂ ਬੰਦਿਆਂ ਨੂੰ ਮੌਕਾ ਦੇਵਾਂਗੇ, ਨਵਿਆਂ ਨੂੰ। ਜੇ ਅਸੀਂ ਨਹੀਂ ਕੁਝ ਕਰ ਪਾਵਾਂਗੇ ਨਾ, ਤੇ ਅਸੀਂ ਆਟੋਮੈਟਿਕ ਹੀ ਪਿੱਛੇ ਹਟ ਜਾਂਗੇ।
ਠੀਕ ਹੈ।
ਹਾਂਜੀ।